ਜੋ ਮਰਜ਼ੀ ਹੋਵੇ, ਕਸੂਰ ਤਾਂ ਟਰੱਕ ਦਾ ਹੀ ਨਿਕਲਣਾ। ਪਰ ਆਹ ਵੀਡੀਓ ਦੇਖ ਲਓ, ਆਹ ਵੀਡੀਓ 'ਚ ਕੀ ਹੋਇਆ। ਸਕੂਟਰੀ ਆਉਂਦੀ ਆ, ਆਹ ਕਰ ਦਿੱਤਾ ਜੀ ਘੁਮਾ ਕੇ ਸਕੂਟਰੀ ਨੂੰ ਮੂਹਰੇ ਗੱਡੀ ਦੇ। ਫੇਰ ਸੱਪ ਬਣਾਇਆ, ਈ ਰਿਕਸ਼ਾ ਪਾਸ ਕੀਤਾ, ਅੱਗੇ ਜਾ ਕੇ ਫੇਰ ਸੱਪ ਬਣਾ ਦਿੱਤਾ। ਆਹ ਦੇਖ ਲਿਆ ਜੀ ਤੁਸੀਂ ਰੋਡ ਦੇ ਉੱਤੇ ਚੱਲਦੇ ਫਿਰਦੇ ਜਮਰਾਜ। ਟਰੱਕ ਵਾਲੇ ਨੂੰ ਕਸੂਰਵਾਰ ਕੱਢਣਾ ਨਾ ਸਾਡਾ ਇੱਕ ਰਿਵਾਜ ਬਣ ਚੁੱਕਾ। ਪਰ ਕਦੀ ਅਸੀਂ ਸੋਚਿਆ ਵੀ ਯਾਰ, ਵੀ ਰੋਡ ਤੇ ਚੱਲਦੇ ਆਂ, ਟਰੱਕ ਵਾਲਾ ਗਲਤ ਕਿੱਦਾਂ ਹੋ ਸਕਦਾ? ਟਰੱਕ ਵਾਲਾ ਤਾਂ ਕਦੀ ਗਲਤੀ ਕਰਦਾ ਹੀ ਨਹੀਂ, ਕਿਉਂਕਿ ਟਰੱਕ ਵਾਲੇ ਨੂੰ ਪਤਾ ਵੀ ਮੈਂ ਗਲਤੀ ਕਰੂੰਗਾ ਤਾਂ ਮੇਰੀ ਤਾਂ ਘਰ ਦੀ ਰੋਜੀ ਰੋਟੀ ਬੰਦ ਹੋ ਗਈ। ਪਰ ਜਿਹੜੇ ਆਹ ਰੋਡ ਤੇ ਸੱਪ ਬਣਾਉਂਦੇ ਆ, ਇਹਨਾਂ ਦਾ ਕੀ ਕਰੀਏ? ਇਹਨਾਂ ਦਾ ਕੋਈ ਹੱਲ ਹੈਗਾ? ਰੱਬ ਨਾ ਕਰੇ, ਜਿੱਦਾਂ ਇਹਨੇ ਸਕੂਟਰੀ ਗੱਡੀ ਦੇ ਮੂਹਰੇ ਘੁਮਾਈ ਆ, ਇਹਦਾ ਟਾਇਰ ਸਲਿੱਪ ਹੋ ਜਾਏ ਜਾਂ ਫਿਰ ਕਦੇ ਸਕੂਟਰੀ ਬੰਦ ਹੋ ਜਾਏ ਜਾਂ ਕੋਈ ਹੋਰ ਕੋਈ ਇੰਜਣ ਸੀਜ਼ ਹੋ ਜਾਏ, ਟਾਇਰ ਪਾੜ ਜਾਏ, ਤਾਂ ਬਾਈ ਇਹਦਾ ਕੋਈ ਬਚਾਅ ਹੈਗਾ, ਦੱਸੋ? ਗੱਡੀ ਨੂੰ ਪਾਸ ਕਰਦਿਆਂ ਨਾਲ ਹੀ ਬੰਪਰ ਦੇ ਮੂਹਰੇ ਕਰ ਦਿੱਤਾ ਮੋਟਰਸਾਈਕਲ, ਸਕੂਟਰੀ ਸੌਰੀ। ਮੁੜ ਕੇ ਜਿਹੜੇ ਉੱਥੇ ਪੰਜ ਸੱਤ ਘੁੰਮਦੇ ਹੋਣੇ ਆ, ਉਹ ਟਰੱਕ ਵਾਲੇ ਦੀ ਸਪੀਡ 100 ਤੇ ਹੋਣਾ, 100 ਤੇ, ਤਾਂ ਹੀ ਦੇ ਦਿੱਤੇ ਥੱਲੇ। ਉਹ ਥੱਲੇ ਦੇ ਨਹੀਂ ਦਿੱਤੇ, ਥੱਲੇ ਆ ਗਏ। ਥੱਲੇ ਦੇ ਦਿੱਤੇ ਤਾਂ ਆ ਗਿਆਂ 'ਚ ਬਹੁਤ ਫਰਕ ਹੁੰਦਾ। ਇਹ ਚੀਜ਼ ਜਿਹੜੀ ਆ ਨਾ, ਇਹ ਆਪਾਂ ਸੋਚੀਏ, ਇਹਦੇ ਤੇ ਵਿਚਾਰ ਕਰੀਏ। ਰੋਡ ਦੇ ਉੱਤੇ ਜਦੋਂ ਐਕਸੀਡੈਂਟ ਹੁੰਦਾ ਆ, ਐਵੇਂ ਜਣਾ ਖਣਾ ਆ ਕੇ ਟਰੱਕ ਵਾਲੇ ਦੇ ਗਲ ਪੈ ਜਾਂਦਾ, ਟਰੱਕ ਵਾਲੇ ਨੇ ਇਹ ਕਰਤਾ। ਹਾਲਾਂਕਿ 100 ਐਕਸੀਡੈਂਟ ਦੇ ਵਿੱਚੋਂ ਜੇ ਟਰੱਕ ਦਾ ਕਸੂਰ ਹੋਊਗਾ ਤਾਂ ਸਿਰਫ ਚਾਰਾਂ ਪੰਜਾਂ 'ਚ ਹੋਊਗਾ। ਉਹ ਵੀ ਕਿੱਦਾਂ? ਵੀ ਟਰੱਕ ਵਾਲੇ ਨੂੰ ਦਿਨ ਰਾਤ ਚੱਲਣਾ ਪੈਂਦਾ, ਦਿਨ ਰਾਤ ਚੱਲਣ ਕਰਕੇ ਕਈ ਵਾਰੀ ਬੰਦਾ ਅਣੀਂਦਾ ਹੁੰਦਾ, 100 ਗੱਲਾਂ ਹੁੰਦੀਆਂ। ਨਹੀਂ ਤਾਂ ਟਰੱਕ ਵਾਲਾ ਗਲਤੀ ਨਹੀਂ ਕਰਦਾ, ਟਰੱਕ ਵਾਲਾ ਕਸੂਰਵਾਰ ਨਹੀਂ ਹੁੰਦਾ। ਪਰ ਸਾਡੇ ਇੱਕ ਸਿਸਟਮ ਹੀ ਇਦਾਂ ਦਾ ਬਣ ਗਿਆ, ਕੁਝ ਵੀ ਹੁੰਦਾ ਟਰੱਕ ਵਾਲਾ ਗੁਨਹਗਾਰ ਆ। ਕੋਰਟ ਦੇ ਵਿੱਚ ਵੀ ਜਦੋਂ ਕੇਸ ਚੱਲ ਜਾਂਦਾ, ਭਾਵੇਂ ਸਕੂਟਰ ਮੋਟਰਸਾਈਕਲ ਵਾਲਾ ਪਿਛਲੇ ਟਾਇਰਾਂ ਥੱਲੇ ਆਇਆ ਹੋਵੇ, ਵੀ ਜਦ ਆਪਾਂ ਸ਼ੋਅ ਕੱਢ ਲਈ, ਹੁਣ ਕੋਈ ਸਾਈਡ ਤੋਂ ਆ ਕੇ ਪਿੱਛੇ ਵੜ ਗਿਆ ਟਾਇਰਾਂ ਥੱਲੇ, ਤਾਂ ਟਰੱਕ ਵਾਲੇ ਦਾ ਕੀ ਕਸੂਰ? ਟਰੱਕ ਵਾਲੇ ਨੂੰ 2 ਸਾਲ ਦੀ ਸਜ਼ਾ। ਇਹ ਦੱਸੋ ਕਿੱਥੋਂ ਦਾ ਇਨਸਾਫ ਹੈਗਾ ਆ, ਕਿੱਥੋਂ ਦਾ ਇਨਸਾਫ ਹੈਗਾ? ਹੁਣ ਜੇ ਆਹ ਕੈਮਰਾ ਨਾ ਲੱਗਾ ਹੋਵੇ, ਰੱਬ ਨਾ ਕਰੇ ਕੋਈ ਗੱਲਬਾਤ ਹੋ ਜਾਏ ਨਾ, ਤੇ ਸਾਨੂੰ ਸਾਬਤ ਕਰਨਾ ਔਖਾ ਪੈ ਜਾਣਾ ਵੀ ਆਪਾਂ ਬੇਗੁਨਾਹ ਆ। ਸਾਡੀ ਬੇਗੁਨਾਹੀ ਲਈ ਸਾਨੂੰ ਪਤਾ ਨਹੀਂ ਕੀ ਕੁਝ ਕਰਨਾ ਪੈਣਾ, ਪਰ ਅਸੀਂ ਫੇਰ ਵੀ ਬੇਗੁਨਾਹ ਸਾਬਤ ਨਹੀਂ ਹੋਣਾ। ਪਰ ਜਿਹੜੇ ਨਿਆਣੇ ਨੂੰ ਤੁਸੀਂ ਮੋਟਰਸਾਈਕਲ ਸਕੂਟਰੀ ਲੈ ਕੇ ਦਿੰਦੇ ਆ ਨਾ, ਉਹਨੂੰ ਸਮਝਾਓ ਵੀ ਰੋਡ ਤੇ ਕਿੱਦਾਂ ਚੱਲਣਾ, ਉਹਨੂੰ ਦੱਸੋ। ਜਿਹੜਾ ਲਾਇਸੈਂਸ ਵੀ ਬਣਦਾ ਨਾ, ਉਹਦੇ ਵਿੱਚ 15-20 ਦਿਨ ਦੀਆਂ ਇਹਨਾਂ ਦੀਆਂ ਕਲਾਸਾਂ ਚਾਹੀਦੀਆਂ ਇਹਨਾਂ ਨੂੰ। ਇਹਨਾਂ ਦੇ ਖਾਨੇ ਪਾਓ ਵੀ ਆਪ ਤਾਂ ਤੁਸੀਂ ਲੱਤ ਬਾਂਹ ਤੁੜਾਉਣੀ ਆ, ਦੂਜੇ ਨੂੰ ਵੀ ਸਜ਼ਾ ਕਰਾਉਣੀ ਆ। ਇਹ ਚੀਜ਼ਾਂ ਜ਼ਰੂਰ ਗੌਰ 'ਚ ਰੱਖੋ। ਟਰੱਕ ਵਾਲੇ ਦੇ ਗਲ ਨਾ ਪਿਆ ਕਰੋ। ਟਰੱਕ ਵਾਲਾ ਐਡੀ ਜਲਦੀ ਗਲਤੀ ਨਹੀਂ ਕਰਦਾ ਜਿੰਨੀ ਛੇਤੀ ਆਹ ਗਲਤੀਆਂ ਕਰਦੇ। ਬਾਕੀ ਤੁਸੀਂ ਦੇਖ ਹੀ ਲਿਆ।